ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਭਾਈ ਮਹੇਸ਼ੇ, ਨਾਮ ਧਨ ਮਿਲਣ ਬਾਅਦ ਦੁਨੀਆ ਵਾਲਾ ਆਮ ਧਨ ਤੇਥੋਂ ਖੁੱਸ ਗਿਆ ਤਾਂ ਦੁਖੀ ਤਾਂ ਨਹੀਂ ਹੋਵੇਗਾ? ਭਾਈ ਮਹੇਸ਼ਾ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਮਿਹਰ ਹੋ ਗਈ ਤਾਂ ਦੁੱਖ ਕਿਉਂ ਕਰਨਾ ਏ? ਉਂਝ ਵੀ ਦੁਨੀਆ ਦਾ ਧਨ ਤਾਂ ਮੈਂ ਇੱਕ ਦਿਨ ਛੱਡਣਾ ਹੀ ਛੱਡਣਾ ਏ। ਜੇ ਉਹ ਧਨ ਮੈਨੂੰ ਪਹਿਲੋਂ ਛੱਡ ਜਾਊ ਤਾਂ ਕਿਹੜੀ ਵੱਡੀ ਗੱਲ ਏ? ਆਪ ਮੈਨੂੰ ਦਰ ਤੇ ਆਏ ਨੂੰ ਖਾਲੀ ਨਾ ਮੋੜੋ ਜੀ, ਮੇਰੀ ਝੋਲੀ ਸੱਚੇ ਨਾਮ ਧਨ ਨਾਲ ਭਰ ਦਿਓ। ਭਾਈ ਮਹੇਸ਼ੇ ਦਾ ਪੱਕਾ ਇਰਾਦਾ ਵੇਖ ਕੇ ਗੁਰੂ ਸਾਹਿਬ ਜੀ ਨੇ ਉਸ ਦੇ ਸਿਰ ਤੇ ਹੱਥ ਫੇਰਿਆ, ਪਿੱਠ ਤੇ ਥਾਪੜਾ ਦਿੱਤਾ ਤੇ ਉਸ ਨੂੰ ਨਾਮ ਦੀ ਦਾਤ ਬਖਸ਼ ਦਿੱਤੀ। ਇਸ ਦੇ ਨਾਲ ਜਿਵੇਂ ਭਾਈ ਮਹੇਸ਼ੇ ਦੀ ਤੇ ਕਾਇਆ ਹੀ ਪਲਟ ਗਈ। ਉਸ ਦੇ ਅੰਦਰ ਰੋਮ ਰੋਮ ਅਜਿਹਾ ਰਸ ਤੇ ਆਨੰਦ ਭਰ ਗਿਆ ਜਿਹੋ ਜਿਹੇ ਅੱਗੇ ਉਹਨੇ ਕਦੀ ਸੋਚਿਆ ਤੱਕ ਨਹੀਂ ਸੀ, ਨਾ ਮਾਣਿਆ ਸੀ। ਉਸ ਦੇ ਮਨ ਅੰਦਰ ਸ਼ਾਂਤੀ, ਸੁੱਖ ਤੇ ਖੁਸ਼ੀ ਦਾ ਵਾਸ ਹੋ ਗਿਆ ਤੇ ਉਹ ਨਾਮ ਦਾ ਰਸੀਆ ਬਣ ਗਿਆ। ਉਹ ਦਿਨ ਰਾਤ ਨਾਮ ਜਪਦਾ, ਕਿਰਤ ਕਰਦਾ ਤੇ ਵੰਡ ਕੇ ਛਕਣ ਦੇ ਉਪਦੇਸ਼ ਨੂੰ ਕਮਾਉਂਦੇ ਹੋਏ ਸ਼ਾਹੂਕਾਰਾ ਤੇ ਵਪਾਰ ਵੀ ਕਰਦਾ ਰਿਹਾ। ਕੁਝ ਸਮੇਂ ਬਾਅਦ waheguru ji ਦਾ ਹੋਰ ਹੀ ਭਾਣਾ ਵਰਤਣ ਲੱਗ ਪਿਆ। ਸ਼ਾਹੂਕਾਰੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਗਿਆ। ਦੁਨਿਆਵੀ ਧਨ ਖਤਮ ਹੋਣ ਲੱਗਾ ਤੇ ਗਰੀਬੀ ਸਤਾਉਣ ਲੱਗ ਪਈ। ਦਾਲ ਰੋਟੀ ਦਾ ਮਸਾਂ ਹੀ ਗੁਜ਼ਾਰਾ ਚੱਲਣ ਲੱਗਾ। ਪਰ ਮਹੇਸ਼ਾ ਜਰਾ ਵੀ ਨਾ ਘਾਬਰਿਆ ਤੇ ਨਾ ਹੀ ਡੋਲਿਆ। ਸੁਲਤਾਨਪੁਰ ਦੇ ਲੋਕ ਉਸ ਨੂੰ ਮਖੌਲ ਕਰਨ ਲੱਗ ਪਏ, ਵੇਖੋ ਚੰਗੀ ਸਿੱਖੀ ਧਾਰੀ ਏ, ਚੰਗੀ ਭਗਤੀ ਕਰਨ ਲੱਗਾ ਏ, ਆਪਣੀ ਸਾਰੀ ਕਮਾਈ ਗਵਾ ਬੈਠਾ ਵਾ। ਪਰ ਮਹੇਸ਼ੇ ਨੇ ਇਸ ਠੱਠੇ ਮਖੌਲ ਦਾ ਭੋਰਾ ਵੀ ਦੁੱਖ ਨਾ ਮਨਾਇਆ। ਰਤਾ ਵੀ ਪਰਵਾਹ ਨਾ ਕੀਤੀ ਕਿ ਲੋਕ ਕੀ ਬੋਲ ਰਹੇ ਨੇ। ਉਹ ਕਰਤਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਤੇ ਆਪਣੇ ਕਾਰ ਵਿਹਾਰ ਕਰਦਾ ਰਹਿੰਦਾ। ਗੁਰੂ ਅਮਰਦਾਸ।